ਜ਼ਿਲ੍ਹਾ ਪੁਲਿਸ ਵੱਲੋਂ ਸੀਆਈਏ ਸਟਾਫ ਕਪੂਰਥਲਾ ਵਿੱਚ ਮੀਡੀਆ ਨੂੰ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾੜੇ ਅਨਸਰਾਂ ਖਿਲਾਫ ਕੀਤੀ ਹੋਈ ਮੁਹਿੰਮ ਤੇ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਕਪੂਰਥਲਾ ਵਰਮਿੰਦਰ ਸਿੰਘ ਪੀਪੀਐਸਓ ਪੁਲਿਸ ਕਪਤਾਨ ਕਪੂਰਥਲਾਨੂ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਸਨ ਜਿਸ ਤਿਤ ਕਾਰਵਾਈ ਕਰਦਿਆਂ ਹੋਇਆ ਇੰਸਪੈਕਟਰ ਜਰਨੈਲ ਸਿੰਘ ਇਨਚਾਰਜ ਸੀਆਈਏ ਕਪੂਰਥਲਾ ਦੀ ਨਿਗਰਾਨੀ ਹੇਠ ਐਸਆਈ ਦਰਬਾਰਾ ਸਿੰਘ ਸੀਆਈਏ ਸਟਾਫ ਕਪੂਰਥਲਾਨੇ ਸਮੇਤ ਪੁਲਿਸ ਪਾਰਟੀ ਦੇ ਸੁਖਾਰਨੀ ਪੁਲੀ ਨੇੜੇ ਨਾਕਾਬੰਦੀ ਕਰਕੇ ਪ੍ਰਿੰਸਪਾਲ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਬੜਾਪਿੰਡ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਗੁਰਵਿੰਦਰ ਸਿੰਘ ਉਰਫ ਗੈਰੀ ਪੁੱਤਰ ਬਿੰਦਰ ਸਿੰਘ ਵਾਸੀ ਬਿਸ਼ਰਾਮਪੁਰ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਅਤੇ ਜਤਿੰਦਰ ਕੁਮਾਰ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਖੁਸਰੋਪੁਰ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ 2 ਦੇਸੀ ਪਿਸਤਲ 7.65mm एक खिडौना पिस्टल छे रोज जिंदा बरामद किए जिस संबंधी मुकदमा नंबर दे मिट्टी तीन फरवरी दो हजार पंजी पंजी असला एगट थाना सदर कपूरथला विखे दर्ज किया गया आओ देखते हाँ कपूरथला तो साढ़े पत्रकार निर्मल सिंह की ये रिपोर्ट समागम की अंसर मतलब जो कपूरथला पुलिस वालों मुहिम चलाई जा रही है ਇਹਨਾਂ ਦਾ ਮਨਜੋ ਅ ਸ਼੍ਰੀ ਗੌਰਤੂਰਾ ਐਸਐਸਪੀ ਕੋਟਖਲਾ ਜਿਹਦੇ ਦਿਸ਼ਾ ਨਿਰਦੇਸ਼ ਦੇ ਮਤਲਬ ਸੀਈਏ ਕੋਟਖਲਾ ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਡੀ ਔਰ ਇੰਸਪੈਕਟਰ ਸੀ ਜਨਰਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਅਸੀਂ ਤਿੰਨ ਲੜਕੇ ਜਿਹੜੇ ਉਹ ਐਫੀਨਡ ਕੀਤੇ ਸੀਗੇ ਅਕੱਲ ਔਰ ਇਹਨਾਂ ਬਸੋਂ ਦੋ ਵੈਪਨ ਜਿਹੜੇ ਲੱਗੇ ਆ 30 ਗੋਲ ਤੇ ਕੰਟਰੀ ਮੇਡ ਉਹ ਰਿਕਵਰ ਕੀਤੇ ਆ ਔਰ ਛੇ ਰੋਂ ਜਿਹੜੇ ਹੈਗੇ ਨੇ ਤੋਂ ਮਲੇ ਸਾਨੂੰ ਇਹਦੇ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸਪਲ ਹੈਗਾ ਇੱਕ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਅਸੀਂ ਆ ਜਿਹੜੇ ਥਾਣੇ ਕਰਤਾ ਤੋਂ ਦੇ ਰੰਗ ਵਾਲੇ ਆ ਇਹਨਾਂ ਤੋਂ ਇਹ ਵੈਪਨ ਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੀ ਪੁਛਕਿਸ਼ ਤੋਂ ਇਹ ਗੱਲ ਸਾਹਮਣੇ ਆਈ ਕਿ ਇੰਦੋਰ ਕੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀ ਜੋ ਜਲੰਧਰ ਦੇ ਬਜ਼ੀਰ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗੁਰਵਿੰਦਰ ਤੇ ਇਹਦਾ ਦੋਸਤ ਸੀਗਾ ਸਾਰੇ ਇਕੱਠੇ ਨਿੰਦਰ ਇਹ ਇਕੱਠੇ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਜਿਹੜਾ ਇਹ ਮੇਰੇ ਨਾਲ ਘਟ ਘਟ ਹੈਗੀ ਹੈ ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਹੈ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਹ ਤੋਂ ਵਿਚਾਰਾ ਹੋ ਗਿਆ ਹੈ ਔਰ ਇਹਨੂੰ ਵੀ ਅਰੇਸਟ ਕਰਨਾ ਹੈਗਾ ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਜਿਹੜਾ ਲੜਾਤੇ ਨੇ ਇੱਕ ਹੋਰ ਦੋਸ਼ੀ ਜਿਹੜਾ ਅਰੇਸਟ ਕਰਨਾ ਬਾਕੀ ਇਹ ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੇਸਟ ਕੀਤੇ ਸਰ ਜੁਨਿੰਦਰ ਐਸੋ ਇੰਡੀਆ ਚ ਹੈ ਜਿਹੜੇ ਵੇਜੀ ਹੈ ਜੁਨਿੰਦਰ ਦੋਇਜ ਇਹ ਗੁਰਿੰਦਰ ਦੋਇਜ ਤੋਂ ਪਹਿਲਾਂ ਆਉਂਦਾ ਹੈ ਇਹਨੂੰ 6 ਮਹੀਨੇ ਹੋਏ ਆਗੇ ਭਾਈ ਜੁਨਿੰਦਰ ਨੂੰ ਨੀਚ ਨਾਮਿਲ ਕੀਤਾ ਹੈ ਜੁਨਿੰਦਰ ਇਨਵੈਸਟੀਗੇਸ਼ਨ ਚ ਲਗਾ ਕੇ ਮੰਗੇ ਜੋ ਤਤਕਸ਼ ਆਉਂਦੀ ਹੈਗੀ ਉਹਦੇ ਵਿੱਚ ਲਗਾ ਇਹਨਾਂ ਨਾਲ ਕੋਈ ਕੈਨਗਰ ਬੈਠਾ ਹੈ ਜਿਹੜਾ ਪ੍ਰਿੰਸੀਪਲ ਹੈਗਾ ਹੂੰ ਇਹ ਤੇ ਕੋਈ ਇਹ ਤੇ ਕੋਈ ਨਹੀਂ ਹੈਗਾ ਜਤਨ ਤੇ ਇੱਕ ਪਰਚਾ ਜਸਤਾ ਹੈਗਾ ओके ਫਿਰ ਬਾਕੀਆਂ ਦੀ ਜੋ ਤਸਦੀਕ ਕਰ ਰਹੇ ਹਈਏ ਕਿਉਂਕਿ ਭਾਨੇ ਕਰਤਾ ਕੋਲ ਨਾ ਸਬਦਤ ਹੈ ਤਿੰਨੇ ਲੜਕੇ ਕੀ ਤੇ ਚੌਥਾ ਜਿਹੜਾ ਪੰਜਾਇਆ ਹੋਇਆ ਉਹ ਵੀ ਕਰਤਾ ਕੋਲ ਨਾ ਚੌਥਾ ਜਿਹੜਾ ਪੰਜਾਇਆ ਹੋਇਆ ਅਸ਼ੀਸ਼ ਸ਼ਰਮਾ ਬਿਕਮਸ ਪਾਲੀ ਦੇ ਕੋਈ ਇਹ ਜਿਹੜੀ ਕੁੱਝੀ ਸੋਨਤਖ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋ ਸੀਗੇ ਦੋਨੇ ਨਿੰਦਰ ਤੇ ਜਿਹੜਾ ਜਦਿਨਾ ਗੋਵਿੰਦਰੇਗਾ ਹੂੰ ਹੂੰ ਔਰ ਜਿਹੜਾ ਉਥੇ ਨਿੰਦਰ ਹੈਗਾ ਉਹਨੇ ਇਹਨੂੰ ਟਾਸ ਕੀਤਾ ਇਹਦਾ ਰਿਸ਼ਤੇਦਾਰ ਨਾਲ ਕੋਈ ਇਹਦੀ ਹਲਮਣ ਸੀ ਮੋਨੇ ਇਹਨੂੰ ਟਾਸ ਕੀਤਾ ਸੀਗਾ ਉਹਦੇ ਦੇ ਜੱਗ ਵਾਕਿਆ ਨਹੀਂ ਸਰੀ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ 24 ਸਾਲ ਤੋਂ 20 ਸਾਲ ਹੈ ਬਿਟੂ ਹੀ ਨਸ਼ੇ ਦੇ ਵੀ ਆਦੀ ਰਹੇ ਹੈਗੇ ਜਿਸ ਕਰਕੇ ਉਹਨੇ ਕ੍ਰਿਮਨਲ ਐਕਟੀਵਿਟੀ ਕੀਤੀ ਨਹੀਂ ਹਜੇ ਤੱਕ ਕੋਈ ਕੋਸ਼ਿਸ਼ ਤੋਂ ਇਹ ਕੰਮ ਕਰ ਸਮੇ ਹਾਂ ਬਾਕੀ ਇਹਨੂੰ ਦੇਖ ਰਹੇ ਹਾਂ ਜਾਂਚ ਕਰ ਰਹੇ ਹਾਂ ਠੀਕ ਹੈ ਥੈਂਕ ਯੂ